ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜੋ ਫਸਟ ਕਲੈਕਸ਼ਨ ਚੱਲ ਰਹੀਆਂ ਨੇ, ਪਾਰਟੀ ਵੇਅਰ ਚਨੌਨ ਦਾ ਸੂਟ ਆਏਗਾ, ਥ੍ਰੈਡ ਵਰਕ ਹੈ, ਡੋਰੀ ਵਰਕ ਹੋਇਆ, ਨਾਲ ਸੀਕੁਐਂਸ ਵਰਕ ਹੈ। ਢਾਈ ਮੀਟਰ ਦਾ ਪਿਓਰ ਚਨੌਨ ਦੇ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਢਾਈ ਮੀਟਰ ਦਾ ਆਏਗਾ ਪਿਓਰ ਚਨੌਨ ਦਾ, ਹੈਵੀ ਐਮਬ੍ਰੋਇਡਰੀ ਦੇ ਨਾਲ ਬਾਟਮ ਆਏਗਾ। ਦੁਪੱਟਾ ਪਿਓਰ ਚਨੌਨ ਦਾ ਆਏਗਾ ਢਾਈ ਮੀਟਰ ਦਾ, ਦੋ ਸਾਈਡਾਂ ਦੇ ਡੋਰੀ ਵਰਕ ਹੋਇਆ। ਬਾਰਾਂ ਸੌ ਵੀਹ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਰੰਗ ਜਿਹੜੇ ਛੇ ਸੱਤ ਹੈਗੇ ਨੇ, ਜਿਵੇਂ ਕਿ purple, red, magenta, orange, yellow, mustard, black, ਇਹ ਰੰਗ ਨੇ ਬੇਸਿਕ ਇਹਨਾਂ ਦੇ ਤੇ ਸਾਰੇ ਰੰਗ ਅਵੇਲੇਬਲ ਨੇ। ਬਾਰਾਂ ਸੌ ਵੀਹ ਰੁਪਏ ਇਹਨਾਂ ਦਾ ਰੇਟ ਹੈ। ਬਾਟਮ ਸਭ ਤੋਂ ਨੀਚੇ, ਉਸ ਤੋਂ ਉੱਪਰ ਸ਼ਰਟ ਹੈ, ਉਸ ਤੋਂ ਉੱਪਰ ਦੁਪੱਟਾ। ਵਿਆਹ ਸ਼ਾਦੀਆਂ ਲਈ ਸਪੈਸ਼ਲ ਹੈ, ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਗਿਆ। ਟੋਟਲ ਮਿਲਾ ਕੇ ਇਹਦੇ ਵਿੱਚ ਰੰਗ ਜਿਹੜੇ ਨੇ ਅੱਠ ਨੇ। ਬਾਕੀ ਤੁਸੀਂ ਇਹਨਾਂ ਬਾਰੇ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੂਟ ਜਿਹੜੇ ਹੁਣ ਕੁਛ ਸੂਟ ਜਿਹੜੇ ਆਫਰਾਂ 'ਤੇ ਆ ਰਹੇ ਨੇ, ਇਸ ਲਈ ਇਹ ਸੂਟ ਜਿਹੜੇ ਨੇ ਇਹ ਆਫਰਾਂ 'ਤੇ ਆਏ ਨੇ। ਇਹਨਾਂ ਦਾ ਰੇਟ ਅੱਠ ਸੌ ਨੱਬੇ ਰੁਪਏ ਹੈ, ਸ਼ਿਪਿੰਗ ਚਾਰਜਸ ਇਹਨਾਂ ਦੀ ਵੀ ਫ੍ਰੀ ਹੈ। ਬਰਬਰੀ ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੈ, ਉਹ ਮਸਲੀਨ ਚਿਕਨਕਾਰੀ ਵਰਕ ਵਾਲੇ ਦੁਪੱਟੇ ਨਾਲ ਆਇਆ, ਚਿਕਨਕਾਰੀ ਵਰਕ ਹੋਇਆ ਸ਼ਰਟ 'ਤੇ ਵੀ। ਬਾਟਮ ਜਿਹੜਾ ਹੈ ਉਹ ਪਲੇਨ ਆਏਗਾ। ਸੂਟ ਜਿੰਨੇ ਵੀ ਐਡ ਕੀਤੇ ਨੇ ਵੀਡੀਓ ਦੇ ਵਿੱਚ ਸਾਰੇ ਅਵੇਲੇਬਲ ਨੇ, ਸ਼ਿਪਿੰਗ ਜਿਹੜੀ ਸਾਰਿਆਂ ਤੇ ਫ੍ਰੀ ਹੈ। ਤੁਸੀਂ ਸੂਟ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ। ਇਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਹੜੇ ਅਠਾਰਾਂ ਸੌ ਨੜਿਨਵੇਂ ਵਾਲੇ ਕੋਡ ਦੇ ਸੂਟ ਆਉਣਗੇ, ਉਹ ਤੁਹਾਨੂੰ ਮਿਲਣਗੇ ਅੱਠ ਸੌ ਰੁਪਏ ਦੇ ਵਿੱਚ, ਅਤੇ ਜਿਹੜੇ ਤੁਹਾਨੂੰ ਕੋਡ ਆਏਗਾ ਜਿਨ੍ਹਾਂ ਦੇ ਉੱਪਰ ਅਠਾਰਾਂ ਸੌ ਉੱਨੀ ਸੌ ਸਤਵੰਜਾ, ਉਹ ਤੁਹਾਨੂੰ ਮਿਲਣਗੇ ਸੂਟ ਅੱਠ ਸੌ ਨੱਬੇ ਰੁਪਿਆਂ ਦੇ ਵਿੱਚ। ਇਹ ਜਿਹੜੇ ਸੂਟ ਨੇ, ਇਹ ਸੂਟ ਤਿੰਨ ਰੰਗਾਂ ਵਿੱਚ ਹੀ ਆਏ ਨੇ ਅਤੇ ਨਵੇਂ ਹੀ ਆਏ ਨੇ। ਇਹ ਵਾਲੇ ਸੂਟ ਇਹ ਚਾਰ ਪੰਜ ਰੰਗਾਂ ਵਿੱਚ ਆਏ ਨੇ। ਰੇਟ ਇਹਨਾਂ ਦਾ ਸਾਢੇ ਅੱਠ ਸੌ ਰੁਪਏ ਹੈ। ਡਿਜੀਟਲ ਪ੍ਰਿੰਟ ਆਰੀ ਐਮਬ੍ਰੋਇਡਰੀ ਵਰਕ ਹੋਇਆ ਹੈ, ਬਹੁਤ ਹੀ ਪਿਆਰਾ ਸੂਟ ਹੈ। ਦੁਪੱਟਾ ਨਾਲ ਹੀ ਇਹਨਾਂ ਸੂਟਾਂ ਦੇ ਅਤੇ ਰੇਟ ਜਿਹੜਾ ਸਾਢੇ ਅੱਠ ਸੌ ਰੁਪਏ ਹੈ। ਰਾਜਾ ਰਾਣੀ ਸੂਟ ਜਿਹੜੇ ਅੱਜ ਕੱਲ੍ਹ ਬੜੇ ਟਰੈਂਡ ਕਰ ਰਹੇ ਨੇ, ਉਹ ਵਾਲੇ ਸੂਟ ਨੇ ਇਹ ਸਾਰੇ। ਇਹ ਸੂਟ ਜਿਹੜੇ ਨੇ ਇਹਨਾਂ ਦਾ ਰੇਟ ਕੀ ਜਿਹੜਾ ਏ ਉਹ ਤੁਹਾਨੂੰ ਮੈਂ ਦੱਸ ਚੁੱਕੀ, ਸਾਢੇ ਅੱਠ ਸੌ ਨੱਬੇ ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਸ਼ਿਪਿੰਗ ਜਿਹੜੀ ਹੈ ਉਹ ਫ੍ਰੀ ਹੈ। ਜਿਹੜੇ ਸੂਟ ਫਿਲਹਾਲ ਤੁਹਾਡੀ ਸਕਰੀਨ 'ਤੇ ਹੁਣ ਚੱਲ ਰਹੇ ਨੇ, ਜਿੰਨੇ ਵੀ ਸੂਟ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। Same as it is colour ਆਉਣਗੇ, ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ। ਕਲਰ, ਡਿਜ਼ਾਈਨ, ਪੈਟਰਨ ਜੋ ਵੀ ਹੋਏਗਾ ਉਹ ਸੇਮ ਐਜ਼ it is ਆਏਗਾ, ਜਿਵੇਂ ਦਾ ਇੱਥੇ ਸ਼ੋਅ ਹੋ ਰਿਹਾ। ਤੁਸੀਂ ਸੂਟ ਦੇ ਬਾਰੇ ਵਿੱਚ ਹੋਰ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ ਜਿਹੜੇ ਵੀ ਸੂਟਾਂ ਬਾਰੇ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਦੀਵਾਲੀ ਦੀ ਸੇਲ ਹੈ ਜੀ। ਇਹ ਸੂਟ ਜਿਹੜਾ ਇਹ ਇਹ ਤੁਹਾਨੂੰ ਪਿਓਰ ਚਿਨੌਨ ਦਾ ਢਾਈ ਮੀਟਰ ਦਾ ਸੀਕੁਐਂਸ ਮਸ਼ੀਨ ਵਰਕ ਵਾਲਾ, ਢਾਈ ਮੀਟਰ ਦਾ ਪਿਓਰ ਚਿਨੌਨ ਦਾ ਫੁੱਲ ਹੈਵੀ ਵਰਕ ਵਾਲਾ ਬਾਟਮ ਮਿਲੇਗਾ। ਸੱਤ ਸੌ ਅੱਸੀ ਰੁਪਏ ਰੇਟ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।